Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੈਂ ਪਟਿਆਲਾ ਦੇ ਗੁਰੂ ਨਾਨਕ ਨਗਰ 7 ਨੰਬਰ ਗਲੀ ਦੇ ਵਿੱਚ ਇੱਕ ਘਰ ਦੇ ਵਿੱਚ ਮੌਜੂਦ ਹਾਂ, ਜਿਸ ਘਰ ਦੇ ਵਿੱਚ ਮਾਂ-ਪਿਓ ਨੇ ਆਪਣੇ ਪੁੱਤ ਦਾ ਵਿਆਹ ਰੱਖਿਆ ਹੋਇਆ ਸੀਗਾ। ਗੁਰਸਿਮਰਨ ਜਿਸ ਦਾ ਨਾਮ ਹੈ, 28 ਸਾਲਾਂ ਦੀ ਉਸ ਦੀ ਉਮਰ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀਗਾ, ਲੇਕਿਨ ਵਿਆਹ ਤੋਂ ਐਨ ਪਹਿਲਾਂ ਹੀ ਮੁੰਡਾ ਜਿਹੜਾ ਹੈ ਘਰ ਦੇ ਵਿੱਚੋਂ ਗੁੰਮ ਹੋ ਜਾਂਦਾ ਹੈ, ਕੰਮ ਦੇ ਉੱਪਰ ਜਾਂਦਾ ਹੈ, ਲੇਕਿਨ ਉਸ ਤੋਂ ਬਾਅਦ ਘਰ ਵਾਪਸ ਨਹੀਂ ਮੁੜਦਾ ਹੈਗਾ। ਤਾਂ ਪਿੱਛੋਂ ਪਰਿਵਾਰ ਜਿਹੜਾ ਹੈ ਆਪਣੇ ਪੁੱਤ ਨੂੰ ਲੱਭ ਰਿਹਾ ਹੈ, ਕਿਉਂਕਿ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀਗਾ, ਵਿਆਹ ਵਾਲਾ ਘਰ ਹੈ, ਲੇਕਿਨ ਪਿੱਛੋਂ ਮਾਂ ਦਾ ਜਿਹੜਾ ਹੈ ਪੁੱਤ ਜਦੋਂ ਗੁੰਮ ਹੁੰਦਾ ਹੈ, ਤਾਂ ਉਸ ਤੋਂ ਬਾਅਦ ਮਾਂ ਦਾ ਰੋ ਰੋ ਕੇ ਪੂਰਾ ਹਾਲ ਜਿਹੜਾ ਹੋਇਆ ਪਿਆ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਉਸ ਮਾਂ ਦੀਆਂ, ਜਿਹੜੀ ਆਪਣੇ ਪੁੱਤ ਨੂੰ ਉਡੀਕ ਰਹੀ ਹੈ ਕਿ ਕਦੋਂ ਘਰ ਆਵੇਗਾ, ਕਿਉਂਕਿ ਘਰ ਦੇ ਵਿੱਚ ਪੁੱਤ ਦਾ ਵਿਆਹ ਸੀਗਾ। ਤਾਂ ਇਹ ਪੁੱਤ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਗੁਰਸਿਮਰਨ ਇਸ ਦਾ ਨਾਮ ਹੈ, 28 ਸਾਲਾਂ ਦੀ ਉਮਰ ਹੈ। ਤਾਂ ਜਿਸ ਕਿਸੇ ਨੂੰ ਵੀ ਇਸ ਮੁੰਡੇ ਦੇ ਬਾਰੇ ਪਤਾ ਲੱਗਦਾ ਹੈ ਤਾਂ ਉਹ ਜ਼ਰੂਰ ਇਸ ਪਰਿਵਾਰ ਦੇ ਨਾਲ ਸੰਪਰਕ ਕਰੇ, ਕਿਉਂਕਿ ਪਰਿਵਾਰ ਨੇ ਜਿਹੜਾ ਆਪਣੇ ਪੁੱਤ ਦਾ ਚਾਵਾਂ ਨਾਲ ਵਿਆਹ ਰੱਖਿਆ ਹੋਇਆ ਸੀਗਾ, ਲੇਕਿਨ ਵਿਆਹ ਤੋਂ ਐਨ ਪਹਿਲਾਂ ਹੀ ਜਿਹੜਾ ਗੁਰਸਿਮਰਨ ਘਰ ਤੋਂ ਲਾਪਤਾ ਹੋ ਗਿਆ। ਤੇ ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਇਸ ਮਾਂ ਦੇ ਨਾਲ, ਕਿਉਂਕਿ ਅੱਜ ਕਾਫੀ ਨਮ ਅੱਖਾਂ ਨੇ, ਪੁੱਤ ਨੂੰ ਉਡੀਕ ਰਹੀਆਂ ਨੇ। ਕੀ ਹੋਇਆ ਸੀਗਾ, ਕਦੋਂ ਘਰ ਤੋਂ ਗਿਆ?
ਘਰ ਤੋਂ 31 ਦਸੰਬਰ ਨੂੰ ਗਿਆ ਵਾ, ਆਫਿਸ ਗਿਆ ਵਾ ਆਪਣੇ। ਮੈਨੂੰ ਤਾਂ ਕਹਿੰਦਾ, ਮੰਮੀ ਮੈਂ ਦੁਪਹਿਰੇ ਆ ਜਾਊਂਗਾ, ਟਾਈਮ ਲੱਗੇਗਾ, ਜਦੋਂ ਮੈਂ ਆ ਜਾਵਾਂਗਾ ਘਰ ਫੋਨ ਕਰ ਦਾਂਗਾ ਤੁਹਾਨੂੰ। ਕਦੀ ਮੈਨੂੰ ਬਗੈਰ ਫੋਨ ਕੀਤੇ ਦੱਸਿਆ ਨਹੀਂ ਕਿਤੇ ਵੀ ਜਾਂਦਾ। ਕਿਤੇ ਵੀ ਜਾਣਾ ਹੋਵੇ ਪਹਿਲਾਂ ਮੈਨੂੰ ਫੋਨ ਕਰਕੇ ਜ਼ਰੂਰ ਦੱਸਦਾ ਮੰਮੀ, ਜੇ ਮੈਂ ਲੇਟ ਆਉਣਾ ਤਾਂ ਵੀ ਦੱਸਦਾ ਵਾ, ਜਾਂ ਇੰਨੀ ਦੇਰ ਨੂੰ ਆਵਾਂਗਾ, ਜਾਂ ਜੇ ਬਾਹਰ ਗਿਆ ਵਾ ਇੱਕ ਦੋ ਦਿਨ ਨੂੰ ਆਵਾਂਗਾ, ਸਭ ਤੋਂ ਦੱਸ ਕੇ ਜਾਂਦਾ। ਪਰ ਹੁਣ ਐਤਕੀ ਮੈਨੂੰ ਕੁਛ ਵੀ ਦੱਸ ਕੇ ਨਹੀਂ ਗਿਆ, ਸਿੱਧਾ ਦਫ਼ਤਰ ਚੱਲਿਆ ਮੇਰੇ ਵੱਲੋਂ ਅਤੇ ਦਫ਼ਤਰ ਗਿਆ। ਮੈਨੂੰ ਰਾਤ ਨੂੰ ਸ਼ਾਮ ਨੂੰ ਪਤਾ ਲੱਗਾ ਵੀ ਉਹਦਾ ਮੋਬਾਇਲ ਸਵਿਚ ਆਫ ਆ ਰਿਹਾ। ਉਦੋਂ ਤੋਂ ਉਸ ਤੋਂ ਬਾਅਦ ਅਸੀਂ ਫੋਨ ਹੀ ਕਰੀ ਜਾ ਰਹੇ ਸਾਰੇ ਪਾਸੇ, ਲੱਭ ਲਿਆ ਰਾਤ ਨੂੰ, ਸਾਰੀ ਰਾਤ ਲੱਭਦੇ ਰਹੇ ਨਵੇਂ ਸਾਲ 'ਤੇ। ਕੋਈ ਨਹੀਂ, ਉਹਦੇ ਫਰੈਂਡ ਵਗੈਰਾ ਸਾਰੇ ਘੁੰਮਦੇ ਰਹੇ। ਅਸੀਂ ਰਾਤ ਦੇ 3 ਵਜੇ ਤੱਕ ਪਹਿਲਾਂ ਲੱਭੇ, ਸਵੇਰੇ ਫਿਰ 4 ਵਜੇ ਫਿਰ ਲੱਭਣਾ ਸ਼ੁਰੂ ਕੀਤਾ। ਕੋਈ ਹੋਸਪਿਟਲ ਨਹੀਂ ਛੱਡਿਆ, ਕੋਈ ਕੁਛ ਨਹੀਂ ਛੱਡਿਆ, ਸਾਰੇ ਪਾਸੇ।
ਜਿਸ ਤਰ੍ਹਾਂ ਗੁਰਸਿਮਰਨ ਦਾ ਵਿਆਹ ਪੱਕਾ ਕੀਤਾ ਸੀਗਾ ਨਾ, ਕਦੋਂ ਇਹ ਵਿਆਹ ਰੱਖਿਆ ਸੀਗਾ ਤੁਸੀਂ? ਕਿੰਨੀ ਤਰੀਕ ਦਾ ਵਿਆਹ ਸੀਗਾ, ਪੱਕਾ ਕਦੋਂ ਹੋਇਆ ਸੀਗਾ? ਕਹਿੰਦੇ ਰਿੰਗ ਸੈਰਾਮਨੀ ਵੀ ਹੋ ਚੁੱਕੀ ਸੀ ਪਹਿਲਾਂ।
ਰਿੰਗ ਸਰਮਨੀ ਉਹਦੀ 17 ਅਪ੍ਰੈਲ ਨੂੰ ਹੋਈ 2024 'ਚ।
2024 ਚ।
ਅਤੇ ਵਿਆਹ ਉਹਦਾ ਦਸੰਬਰ ਤੋਂ ਗੱਲਬਾਤ ਚੱਲ ਰਹੀ ਸੀ ਵੀ ਵਿਆਹ ਦੀ। ਪਹਿਲਾਂ ਲੜਕੀ ਵਾਲੇ ਕਹਿੰਦੇ ਸੀ 6 ਮਹੀਨੇ ਤੱਕ ਕਰਾਂਗੇ, ਫਿਰ ਉਹਨਾਂ ਨੇ ਆਪ ਹੀ ਫਰਵਰੀ ਦਾ ਕਿਹਾ ਸੀ, ਫਰਵਰੀ ਦਾ ਕਰ ਲਾਂਗੇ। ਚਲੋ ਠੀਕ ਆ। ਫਿਰ ਵਿੱਚ ਸ਼ਹੀਦੀ ਜੋੜ ਮੇਲ ਕਰਕੇ ਅਸੀਂ ਥੋੜ੍ਹਾ ਡਿਲੇ ਕਰਤਾ ਵੀ ਸ਼ੋਪਿੰਗ ਵਗੈਰਾ ਕੁਛ ਵੀ ਆ। ਉਹ ਸਵੇਰੇ ਤੋਂ ਉਸ ਨਾਲ ਮੇਰੀ ਗੱਲ ਹੋਈ, ਕਾਕਾ ਅੱਜ ਬਾਜ਼ਾਰ ਜਾ ਕੇ ਆਵਾਂਗੇ, ਤੇਰੇ ਕਾਰਡ ਵਗੈਰਾ ਛਪਣੇ, ਜੋ ਵੀ ਕਰਨਾ ਵਿਆਹ ਦਾ ਉਹ ਕਰਾਂਗੇ। ਮੈਨੂੰ ਕਹਿੰਦਾ ਮੰਮੀ ਠੀਕ ਆ, ਜੇ ਅੱਜ ਨਹੀਂ ਟਾਈਮ ਲੱਗੂਗਾ ਕੱਲ੍ਹ ਨੂੰ ਚਲੇ ਜਾਂਗੇ ਬਾਜ਼ਾਰ, ਜੇ ਮੈਨੂੰ ਅੱਜ ਟਾਈਮ ਨਹੀਂ ਲੱਗਿਆ ਕੱਲ੍ਹ ਨੂੰ ਜਾਵਾਂਗੇ, ਕਹਿੰਦਾ ਸੀਗਾ। ਕੱਲ੍ਹ ਕੀ ਆਈ ਨਹੀਂ ਮੁੜ ਕੇ ਅਜੇ ਤੱਕ ਤੇ ਉਹਦੀ। ਅਤੇ ਜਿੱਥੇ ਵੀ ਆ, ਆ ਜੇ।
ਕੰਮ ਕਿੱਥੇ ਕਰਦਾ ਜੀ ਗੁਰਸਿਮਰਨ? ਉੱਥੇ ਜਾ ਕੇ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ, ਪੁੱਛਣ ਦੀ ਕਿ ਭਈ ਸਾਡਾ ਪੁੱਤ ਕਿੱਥੇ ਗਿਆ, ਕਿਉਂਕਿ ਅਕਸਰ ਘਰ ਆਉਂਦਾ ਸੀਗਾ।
ਉਹਦੇ ਉੱਥੇ ਦੇਖ ਕੇ ਆਏ ਸੀ ਕੈਮਰੇ, ਉਹਨਾਂ ਨੂੰ ਨਹੀਂ ਸੀ ਪਹਿਲਾਂ ਪਤਾ, ਤੇ ਮੈਨੂੰ ਇਹਦੇ ਇਨਲੋਜ਼ ਨੇ ਦੱਸਿਆ ਸੀਗਾ ਵੀ ਉਹਦਾ ਮੋਬਾਇਲ ਸਵਿਚ ਆਫ ਆ ਰਿਹਾ ਰਾਤ ਨੂੰ। ਨਹੀਂ ਤਾਂ ਕਦੇ ਸਵਿਚ ਆਫ ਉਹਦਾ ਅੱਜ ਤੱਕ ਹੋਇਆ ਨਹੀਂ, ਜੇ ਹੋਇਆ ਵੀ ਤਾਂ ਥੋੜ੍ਹੀ ਦੇਰ ਬਾਅਦ ਆ ਜਾਂਦਾ ਵੇਲੇ ਮੰਮੀ ਵੀ ਫੋਨ ਬੰਦ ਸੀ, ਜਾਂ ਅਵੇਲੇਬਲ ਮੈਸੇਜ ਆ ਜਾਂਦਾ ਵੀ ਹੈਗਾ, 5-10 ਮਿੰਟ ਬਾਅਦ ਮੈਂ ਫੋਨ ਕਰ ਲੈਂਦੀ। ਅਤੇ 4 ਦਿਨ ਹੋ ਗਏ ਫੋਨ ਵੀ ਸਵਿਚ ਆਫ ਆ। ਫੋਨ 'ਤੇ ਫੋਨ ਕਰੀ ਜਾ ਰਹੇ, ਕੋਈ ਮੈਸੇਜ ਨਹੀਂ ਜਾ ਰਿਹਾ, ਕੋਈ ਕੁਛ ਨਹੀਂ ਜਾ ਰਿਹਾ। ਉਹਦਾ ਉਹ ਹੈ ਮੂਰੋ ਦੀ ਏਜੰਸੀ ਉੱਧਰ ਮਥੁਰਾ ਕਲੋਨੀ ਵੱਲ, ਉੱਥੇ ਦੇਖ ਕੇ ਆਏ ਸੀ ਫੋਟੋ, ਉੱਥੇ ਹੈਗਾ ਸੀਗਾ, ਗਿਆ ਵਾ 10, 10, 10:15 ਜਾਂ ਵਾਪਸੀ ਉਹਦੀ ਉੱਥੋਂ 12, 12:15 ਤੋਂ 12:20 ਦੇ ਵਿੱਚ ਵਿੱਚ ਆ। ਫਿਰ ਉਸ ਤੋਂ ਬਾਅਦ ਨਹੀਂ, ਬਾਕੀ ਤਾਂ ਹੁਣ ਲੋਕੇਸ਼ਨਾਂ ਹੀ ਬਾਅਦ 'ਚ ਅਸੀਂ ਦੇਖਦੇ ਪਏ ਹਾਂ ਉੱਧਰ ਕੈਮਰੇ ਵਗੈਰਾ ਕਿੱਥੇ ਦਿਸਦਾ ਪਿਆ। ਇੱਕ ਦੁੱਖ ਨਿਵਾਰਨ ਸਾਹਿਬ ਖੰਡਾ ਚੌਂਕ ਦਿਸਿਆ ਕਹਿੰਦੇ, ਦੇਖ ਕੇ ਆਏ ਸੀ ਉਹਦੇ ਡੈਡੀ, ਹੋਰ ਜਾਣੇ ਆ ਸਾਡੇ ਆਸ ਪੜੋਸ ਦੇ ਸਾਰੇ, ਉਹਦੇ ਫਰੈਂਡ ਸਾਰੇ, ਅਤੇ ਸਰਹੰਦ ਰੋਡ ਤੱਕ ਦੇਖ ਕੇ ਆਏ ਆ। ਹੁਣ ਅੱਜ ਉਹਦੇ ਡੈਡੀ ਗਏ ਉੱਥੇ ਮਨੀਕਰਨ ਸਾਹਿਬ ਗਏ ਆ, ਉੱਥੇ ਦੇਖਣਗੇ। ਇੱਕ ਕਸੋਲ ਦੇ ਕਹਿ ਰਹੇ ਸੀ ਆ ਰਹੀ ਲੋਕੇਸ਼ਨ ਉਹਦੀ, ਤਾਂ ਫਿਰ ਹੁਣ ਉੱਥੇ ਗਏ ਅੱਜ ਲੱਭਣ।
ਹੁਣ ਕੱਲ੍ਹ ਪਤਾ ਲੱਗੇਗਾ ਸਵੇਰੇ, ਅੱਜ ਤਾਂ ਤੇ ਕੋਈ ਪਤਾ ਨਹੀਂ ਲੱਗਿਆ ਕਿੱਥੇ ਆ, ਕਿੱਥੇ ਨਹੀਂ ਆ।
ਮਾਹੌਲ ਕਿਸ ਤਰ੍ਹਾਂ ਦਾ ਸੀਗਾ? ਕਿਉਂਕਿ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀਗਾ ਹਨਾ, ਕੁਝ ਸਮਾਂ ਹੀ ਰਹਿ ਗਿਆ ਸੀਗਾ ਕਹਿੰਦੇ ਵਿਆਹ ਨੂੰ, ਅਗਲੇ ਮਹੀਨੇ ਦੀ ਤਰੀਕ ਸੀਗੀ ਹਨਾ, ਤੇ ਘਰ ਦੇ ਵਿੱਚ ਤਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ 2-3 ਮਹੀਨੇ ਪਹਿਲਾਂ ਹੀ ਹਨਾ, ਤੇ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਸੀਗੀ? ਕਿੰਨਾ ਕੁ ਖੁਸ਼ ਸੀਗਾ ਗੁਰਸਿਮਰਨ?
ਸਟ੍ਰੈਸ ਸੀ ਦਿਮਾਗ 'ਤੇ ਉਹਦੇ, ਬਰਡਨ ਸੀਗਾ, ਪਤਾ ਨਹੀਂ ਕਿਸ ਚੀਜ਼ ਦਾ ਸੀ, ਦੱਸਦਾ ਨਹੀਂ ਸੀਗਾ ਵੀ ਮੈਨੂੰ ਮੰਮੀ ਬਰਡਨ, ਲੇਕਿਨ ਉਹਦੇ ਚਿਹਰੇ 'ਤੇ ਬਰਡਨ ਬਹੁਤ ਸੀਗਾ। ਉਸ ਦਿਨ ਵੀ, 2-3 ਦਿਨ ਪਹਿਲਾਂ ਵੀ ਮੈਂ ਕਿਹਾ, ਕਾਕਾ, ਤੇਰੇ ਚਿਹਰੇ 'ਤੇ ਨਾ ਬਰਡਨ ਬਹੁਤ ਆ ਅਤੇ ਤੂੰ ਮਾਇੰਡ ਨੂੰ ਆਪਣੇ ਥੋੜ੍ਹਾ ਦਿਮਾਗ ਨੂੰ ਸ਼ਾਂਤ ਰੱਖ ਜਾਂ ਦੱਸ ਮੈਨੂੰ ਵੀ ਕੀ ਗੱਲ ਆ ਤੈਨੂੰ। ਪਰ ਉਹਨੇ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ ਵੀ ਮੈਨੂੰ ਕੀ ਟੈਨਸ਼ਨ ਆ, ਕੀ ਨਹੀਂ ਆ। ਉੱਧਰੋਂ ਹੋਵੇ ਕੁੜੀ ਵੱਲੋਂ ਤਾਂ ਮੈਨੂੰ ਪਤਾ ਨਹੀਂ ਆ, ਮੇਰੇ ਨਾਲ ਕੋਈ ਗੱਲ ਨਹੀਂ ਹੋਈ ਉਹਦੀ ਇੰਨੀ।
ਇਹ ਵਿਆਹ ਅਰੇਂਜ ਮੈਰਿਜ ਸੀਗੀ ਜਾਂ ਲਵ ਮੈਰਿਜ ਸੀਗੀ? ਗੁਰਸਿਮਰਨ ਨੇ ਆਪਣੀ ਮਰਜ਼ੀ ਨਾਲ ਵਿਆਹ ਕਰ ਰਿਹਾ ਸੀਗਾ ਜਾਂ ਕਿਵੇਂ ਸੀਗਾ?
ਇਹ ਲਵ ਕਮ ਅਰੇਂਜ। ਇਹਨੇ ਪਸੰਦ ਸੀਗੀ ਇਹਦੀ, ਅਸੀਂ ਕਿਹਾ ਚੱਲ ਕਰ ਦਿੰਦੇ, ਤੂੰ ਕਿੰਨਾ ਕਰ ਦਿੰਦੇ ਹਾਂ। ਹਾਂ, ਅਸੀਂ ਕਰ ਰਹੇ ਸੀ ਵੀ ਚੱਲ ਤੂੰ ਕਿਹਾ ਤਾਂ ਠੀਕ ਆ, ਕਰ ਦਿੰਦੇ, ਪਰ ਚਿਹਰੇ 'ਤੇ ਰੌਣਕ ਜਿਹੀ ਨਹੀਂ ਸੀ। ਹੁਣ ਜਿਸ ਦਿਨ ਗਿਆ ਉਸ ਦਿਨ ਵੀ ਬਰਡਨ ਸੀ, ਪਤਾ ਨਹੀਂ ਕਿਸ ਗੱਲ ਦਾ ਸੀਗਾ, ਇਹ ਨਹੀਂ ਪਤਾ ਕਾਹਦੀ ਟੈਨਸ਼ਨ ਉਹਨੇ ਲਈ ਹੈ। ਦੱਸਦਾ ਹੀ ਨਹੀਂ ਸੀ, ਪੁੱਛੀ ਦੀ ਰਹਿੰਦੀ ਸੀ, ਕਾਕਾ ਦੱਸ ਦੇ, ਦੱਸ ਦੇ, ਪਰ ਉਹਨੇ ਕੁਛ ਨਹੀਂ ਦੱਸਿਆ। ਕਿਉਂਕਿ ਸ਼ੇਅਰ ਕਰਦਾ ਹੀ ਨਹੀਂ ਸੀ ਮੇਰੇ ਨਾਲ ਗੱਲ ਵੀ ਮੰਮੀ ਕੀ ਮੈਨੂੰ ਟੈਨਸ਼ਨ ਆ, ਕੀ ਨਹੀਂ ਆ।
ਜਿਸ ਤਰ੍ਹਾਂ ਘਰ ਦੇ ਵਿੱਚ ਮੁੰਡੇ ਦਾ ਵਿਆਹ ਹੋਵੇ ਹਨਾ, ਮਾਵਾਂ ਨੂੰ ਤਾਂ ਕਾਫੀ ਚਾਅ ਹੁੰਦਾ, ਤੁਹਾਡੇ ਵੀ ਚਾਅ ਹੋਣਗੇ ਕਈ ਹਨਾ, ਤੇ ਕੀ ਕੁਝ ਗੱਲਾਂ ਹੁੰਦੀਆਂ ਸੀਗੀਆਂ ਗੁਰਸਿਮਰਨ ਦੇ ਨਾਲ?
ਕੋਈ ਖਾਸ ਗੱਲ ਨਹੀਂ, ਉਹਦਾ ਟਾਈਮ ਕੰਮ ਦਾ ਹੈ ਸੀ ਇੱਦਾਂ ਵੀ ਸਵੇਰੇ ਗਿਆ ਸ਼ਾਮ ਨੂੰ ਆਉਣਾ, ਜਾਂ ਫਿਰ ਉਹਦੇ ਡੈਡੀ ਦਾ ਇਕੱਠੇ ਬੈਠ ਕੇ ਹੁੰਦਾ ਸੀ ਮੈਨੂੰ, ਚੱਲ ਇਕੱਠੇ ਬੈਠੋ ਅਤੇ ਗੱਲਬਾਤ ਕਰੀਏ ਕੋਈ ਵੀ ਕੀ ਕਰਨਾ ਕਿੱਦਾਂ ਨਹੀਂ। ਇਹ ਸੀਗਾ, ਕੋਈ ਉਹ ਹੈ ਨਹੀਂ ਸੀ। ਉਹ ਦੋ ਤਿੰਨ ਥੋੜ੍ਹੇ ਦਿਨ ਪਹਿਲਾਂ ਵੀ ਕਿਹਾ, ਕਾਕਾ ਤੂੰ ਆਉਂਦਾ ਤੇਰੇ ਡੈਡੀ ਨਹੀਂ ਹੁੰਦੇ, ਡੈਡੀ ਹੁੰਦੇ ਫਿਰ ਤੂੰ ਨਹੀਂ ਹੁੰਦਾ, ਕਈ ਵਾਰੀ ਤਿਆਰੀਆਂ ਕਰਨੀਆਂ ਕਦੋਂ ਕਰਨੀਆਂ, ਬੈਠੋਗੇ ਤਾਂ ਗੱਲਬਾਤ ਪਤਾ ਲੱਗੇ। ਫਿਰ ਉਹ ਦਿਨ 'ਤੇ ਉਹਨੂੰ ਮੈਂ ਕਿਹਾ ਹੀ ਸੀ ਵੀ ਚੱਲ ਤੇਰੇ ਕਾਰਡ ਵਗੈਰਾ ਛਪਣੇ ਦੇਣ ਜਾਣੇ ਆ, ਥੋੜ੍ਹੀ ਬਹੁਤ ਬਾਜ਼ਾਰ ਸ਼ੋਪਿੰਗ ਸ਼ੁਰੂ ਕਰੀਏ। ਉਹਨੇ ਬਾਕੀ ਆਪਣੇ ਪਹਿਲਾਂ ਸ਼ੋਪਿੰਗ ਕਰ ਚੁੱਕਾ ਆ, ਕੱਪੜੇ ਵਗੈਰਾ ਲਿਆ ਰਿਹਾ, 2-3 ਦਿਨ ਪਹਿਲਾਂ ਵੀ ਲੈ ਕੇ ਆਇਆ ਵਾ।
ਅੱਛਾ।
ਹਾਂ, ਲੈ ਕੇ ਆਇਆ ਵਾ, ਦਿੱਤੇ ਸੀਨੇ ਵੀ ਦਿੱਤੇ ਆ, ਮੰਮੀ ਅੱਜ ਮੈਂ ਇਹਦੇ ਲਿਆਇਆ, ਹਲਦੀ ਲਈ ਲਿਆਇਆ ਵਾਂ, ਜਾਂ ਵਿਆਹ 'ਤੇ ਪਾਉਣ ਲਈ ਸ਼ੇਰਵਾਨੀ ਦੇਖੀ ਆ, ਜਾਂ ਹੋਰ ਕੋਟ ਪੈਂਟ ਜੋ ਕੁਛ ਵੀ ਆ, ਬੱਚਿਆਂ ਨੂੰ ਸ਼ੌਕ ਹੁੰਦਾ ਵਾ।
ਬਿਲਕੁਲ।
ਅਤੇ ਉਹ ਫਿਰ ਦੱਸਿਆ ਮੈਨੂੰ। ਬਾਕੀ ਅਸੀਂ ਕਿਹਾ ਵੀ ਤੂੰ ਆਪਣੀ ਸ਼ੋਪਿੰਗ ਕਰੀ ਜਾ, ਸਾਡੇ 'ਤੇ ਜਦੋਂ ਇਹ ਸ਼ਹੀਦੀ ਬੱਚਿਆਂ ਦੀ ਹੋ ਜਾਏਗਾ ਜੋੜ ਮੇਲ ਦਾ, ਉਸ ਤੋਂ ਬਾਅਦ ਅਸੀਂ ਕਰਾਂਗੇ ਤਿਆਰੀ, ਪ੍ਰੋਪਰ ਤਿਆਰੀ ਉਸ ਤੋਂ ਬਾਅਦ ਹੀ ਕਰਾਂਗੇ, ਪ੍ਰੋਪਰ ਤਿਆਰੀ।
ਹੂੰ।
ਤੇ ਉਹ ਦਫ਼ਤਰ ਗਿਆ, ਆਇਆ ਹੀ ਨਹੀਂ ਤੇ ਆਉਂਦਾ ਤੇ ਸ਼ੁਰੂ ਕਰ ਲੈਂਦੇ ਤਿਆਰੀ ਸਾਰੀ।
ਕਦੇ ਇੰਨੇ ਦਿਨ ਬਾਹਰ ਰਿਹਾ ਸੀਗਾ ਕਦੀ ਗੁਰਸਿਮਰਨ? ਜਿਵੇਂ ਹੁਣ 3 ਦਿਨ 4 ਦਿਨ ਹੋ ਚੁੱਕੇ ਨੇ ਹਨਾ, ਘਰੇ ਆਇਆ ਹੀ ਨਹੀਂ ਹੈਗਾ, ਲਾਪਤਾ ਹੋਇਆ ਹਨਾ, ਕਦੀ ਅਜਿਹਾ ਹੋਇਆ ਸੀਗਾ ਵੀ ਕਦੀ 3-4 ਦਿਨ ਇਸ ਤਰ੍ਹਾਂ ਬਾਹਰ ਰਿਹਾ ਹੋਵੇ?
ਮੈਂ ਬਾਹਰ ਤੇ ਜਾਂਦਾ, ਲੇਕਿਨ ਮੈਨੂੰ ਪਲ ਪਲ ਦੀ ਖਬਰ ਦਿੰਦਾ, ਮੰਮੀ ਅੱਜ ਮੈਂ ਜਾ ਰਿਹਾ, ਜਾਣਾ ਵੀ ਜੇ ਗਿਆ ਬਾਹਰ ਇੰਨੇ ਦਿਨਾਂ ਨੂੰ ਆਊਂਗਾ, 2 ਦਿਨ ਨੂੰ ਆਊਂਗਾ, 4 ਦਿਨ ਨੂੰ ਆਊਂਗਾ, ਜਾਂ ਮੰਮੀ ਜੇ ਇੱਥੇ ਗਿਆ, ਚੰਡੀਗੜ੍ਹ ਗਿਆ ਜਾਂ ਕਿਤੇ ਵੀ ਗਿਆ ਵਾਂ, ਜੇ ਆ ਜਾਊਂਗਾ ਠੀਕ ਆ, ਨਹੀਂ ਤਾਂ ਸਵੇਰ ਨੂੰ ਆਊਂਗਾ। ਸਾਰਾ ਦੱਸ ਕੇ ਜਾਂਦਾ। ਈਵਨ ਡਿਊਟੀ 'ਤੇ ਵੀ ਜੇ ਜਾਣਾ ਬਾਹਰ, ਇਹਦੀ ਮਾਰਕੀਟਿੰਗ ਦਾ ਕੰਮ ਸੀ, ਉਹ ਵੀ ਇਹਨੇ ਮੈਨੂੰ ਅੱਜ ਲੋਕਲ ਕਰਨੀ ਆ ਮਾਰਕੀਟਿੰਗ, ਜਾਂ ਅੱਜ ਮੈਂ ਸਮਾਣੇ ਜਾ ਰਿਹਾ, ਸੰਗਰੂਰ ਜਾ ਰਿਹਾ, ਮਤਲਬ ਮੈਨੂੰ ਸਾਰਾ ਦੱਸ ਕੇ ਜਾਂਦਾ ਸੀਗਾ ਵੀ ਕਿੱਥੇ ਕਿੱਥੇ ਮੈਂ ਜਾ ਰਿਹਾ ਵਾਂ।
ਹੂੰ
ਉਸ ਦਿਨ ਮੇਰੇ ਨਾਲ ਦੱਸਿਆ ਹੀ ਨਹੀਂ ਇਹਨੇ ਵੀ ਮੰਮੀ ਜਾ ਰਿਹਾ। ਮੈਨੂੰ ਤਾਂ ਘਰ ਛੱਡ ਕੇ ਗਿਆ, ਮੈਂ ਨਾਲ ਗਈ ਉੱਥੇ, ਇਹਨੇ ਕੱਪੜੇ ਪਾਉਣੇ ਸੀ, ਜੈਕਟ ਵਗੈਰਾ ਪਾ ਕੇ ਬਦਲ ਕੇ ਗਿਆ। ਫਿਰ ਮੈਨੂੰ ਘਰ ਥੋੜ੍ਹਾ ਗਈ ਸੀ ਅਤੇ ਫਿਰ ਮੈਨੂੰ ਘਰ ਛੱਡ ਕੇ ਗਿਆ ਵਾ। ਜੇ ਗੱਲ ਹੁੰਦੀ ਤਾਂ ਮੈਨੂੰ ਦੱਸਦਾ ਹੀ।
ਹੂੰ
ਕੋਈ ਗੱਲ ਨਹੀਂ ਕੀਤੀ ਇਹਨੇ ਮੇਰੇ ਨਾਲ। ਸੋ ਪਹਿਲਾਂ ਮੈਂ ਰਾਤੀ ਵੀ ਉਹਨੂੰ ਕਿਹਾ, ਕਾਕਾ ਸਵੇਰੇ ਅੱਜ ਤੂੰ ਥੋੜ੍ਹਾ ਲੇਟ ਆਇਆ, ਸਵੇਰੇ ਮਤਲਬ ਜਾਣਾ ਹੈ, ਕਿੰਨੇ ਵਜੇ ਜਾਏਗਾ? ਕਹਿੰਦਾ ਮੰਮੀ ਸਵੇਰੇ ਦੇਖ ਲਾਂਗੇ। ਜੇ ਕੋਈ ਦਿਮਾਗ 'ਤੇ ਗੱਲ ਹੁੰਦੀ ਤਾਂ ਮੈਨੂੰ ਪਹਿਲਾਂ ਹੀ ਕਹਿ ਦਿੰਦਾ।
ਬਿਲਕੁਲ।
ਕੁਛ ਨਹੀਂ ਦੱਸਿਆ ਉਹਨੇ ਮੈਨੂੰ। ਫਿਰ ਸਵੇਰੇ ਉੱਠਿਆ 8 ਕੁ ਵਜੇ, ਤਿਆਰ ਹੋ ਗਿਆ। ਮੈਂ ਤਾਂ ਫਿਰ ਪੁੱਛਿਆ, ਕਾਕਾ ਅੱਜ ਛੇਤੀ ਜਾਣਾ, ਤੂੰ ਰਾਤੀ ਦੱਸਿਆ ਨਹੀਂ ਮੈਨੂੰ।
ਤਿਆਰੀਆਂ ਕੀ ਕੁਝ ਕਰ ਲਈਆਂ ਸੀਗੀਆਂ ਵਿਆਹ ਦੀਆਂ? ਜਿਸ ਤਰ੍ਹਾਂ ਹਰ ਇੱਕ ਘਰ ਦੇ ਵਿੱਚ ਜਦੋਂ ਵਿਆਹ ਹੁੰਦਾ ਨਾ, ਸਮਾਨ ਵਗੈਰਾ ਖਰੀਦਣਾ ਹੁੰਦਾ, ਜਿਵੇਂ ਕਾਰਡ ਛਪਣੇ, ਤੁਸੀਂ ਕਿਹਾ ਕਿ ਹੈ ਨਾ ਉਹ ਪਸੰਦ ਕਰਨਾ ਸੀਗਾ, ਕਾਰਡ ਛਪਣਾ, ਸਾਰਾ ਕੁਝ ਹੁੰਦਾ ਵੀ ਘਰੇ ਹਲਵਾਈ ਬਿਠਾਉਣਾ ਹੈ ਨਾ, ਸਾਰਾ ਤਿਆਰੀਆਂ ਹੁੰਦੀਆਂ ਨੇ।
ਉਹ ਫਿਰ ਅਸੀਂ ਹੁਣ
ਕੀ ਕੁਝ ਤਿਆਰੀਆਂ ਹੋ ਗਈਆਂ ਸੀਗੀਆਂ ਵਿਆਹ ਦੀਆਂ?
ਨਾ, ਉਹ ਤਾਂ ਫਿਰ ਅਸੀਂ ਹੁਣ ਹੀ ਕਰਨੇ ਸੀ ਨਾ ਵੀ ਸਾਰੇ ਅਸੀਂ ਔਡਰ ਵਗੈਰਾ ਕਿਹਾ ਸਭ ਨੂੰ ਅਤੇ ਬਸ ਸਾਈਆਂ ਵਗੈਰਾ ਫੜਾ ਕੇ ਅਸੀਂ ਫਿਰ ਸ਼ੁਰੂ ਕਰਨੇ ਸੀ ਸਾਰਾ ਵੰਡਣਾ ਸ਼ੁਰੂ, ਜੋ ਵੀ ਕਰਨੇ ਕਾਰਡ ਵਗੈਰਾ ਛਪਾ ਕੇ ਫਿਰ ਹੀ ਵੰਡਣੇ ਸ਼ੁਰੂ ਕਰਨੇ ਸੀਗੇ। ਮੈਂ ਕਿਹਾ ਕਾਕਾ ਸਾਰਿਆਂ ਨੂੰ ਸਾਈਆਂ ਦੇ ਕੇ ਆਉਣੀਆਂ ਵਾ, ਜਿੱਥੇ ਜੋ ਵੀ ਭਾਜੀ ਦਾ ਜੋ ਵੀ ਹੈਗਾ ਵਾ, ਫੋਟੋਗ੍ਰਾਫਰ ਵਾਲੇ ਵੱਲ ਜਾਣਾ, ਮੂਵੀ ਵਾਲੇ ਵੱਲ ਜਾਣਾ ਜਾਂ ਹੋਰ ਵੀ। ਅੱਛਾ ਜੀ, ਅੱਛਾ ਜੀ ਕਰਦਾ ਰਿਹਾ ਮੈਨੂੰ। ਉਹਨਾਂ ਨੂੰ ਤਾਂ ਸਗੋਂ ਅਸੀਂ ਸਾਈਆਂ ਦੇ ਰਹੀਆਂ ਸੀ ਵੀ ਚਲੋ ਨੋਟ ਸਾਰਿਆਂ ਨੂੰ ਕਰਾਇਆ ਵਾ
ਹੂੰ।
ਵੀ ਇੰਨੀ ਤਰੀਕ ਨੂੰ ਵਿਆਹ ਆ, ਇੰਨੀ ਤਰੀਕ ਦਾ ਸ਼ਗਨ ਆ। ਜੋ ਇਹਨੇ ਪੈਲਸ ਕਿਹਾ ਪੈਲਸ ਕਰਨਾ ਵਾ, ਜਿੱਦਾਂ ਦਾ ਉੱਦਾਂ ਦਾ ਇਹਦੀ ਮਰਜ਼ੀ ਦਾ, ਜਿੱਦਾਂ ਦੇ ਕਹਿੰਦਾ ਰਿਸੈਪਸ਼ਨ ਦਾ ਕਰਨਾ ਵਾ, ਉਹ ਵੀ ਇਹਦੀ ਮਰਜ਼ੀ ਦਾ ਸੀ। ਫਿਰ ਪਤਾ ਨਹੀਂ ਕਿਉਂ ਇੰਨੀ ਇਹਨੇ ਟੈਨਸ਼ਨ ਲਈ, ਲੋਡ ਲਿਆ, ਸਮਝ ਨਹੀਂ ਲੱਗਦੀ।
ਕੁੜੀ ਨਾਲ ਨਹੀਂ ਕੋਈ ਗੱਲ ਹੋਈ ਹੈਗੀ ਕਿ ਭਾਈ ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਕਿ ਲੜਾਈ ਲੜੂਈ ਹੋ ਜਾਂਦੀ ਹੈ ਆਪਸ ਦੇ ਵਿੱਚ, ਹੈ ਨਾ, ਕੋਈ ਗੱਲ ਹੋ ਜਾਂਦੀ ਹੈ ਅਜਿਹੀ ਕਿ ਜਿਸ ਕਰਕੇ ਗੁੱਸਾ ਹੋ ਗਿਆ ਹੋਵੇ?
ਕੁੜੀ ਨਾਲ ਹੋਈ ਤੇ ਹੋਏਗੀ, ਪਰ ਲੇਕਿਨ ਉਹ ਸਾਨੂੰ ਪ੍ਰੋਪਰ ਨਹੀਂ ਦੱਸਿਆ ਕੁੜੀ ਨੇ ਵੀ ਮੇਰੇ ਨਾਲ ਹੋਈ। ਉਹ ਕਹਿੰਦੀ ਮਾੜੀ ਮੋਟੀ ਹੋਈ, ਸਾਡਾ ਥੋੜ੍ਹਾ ਨੇ ਅਸੀਂ ਸੈਟਲਮੈਂਟ ਕਰ ਲਈ। ਉਹ ਵੀ ਕਿਸੇ ਅਫਸਰ ਦਾ ਫੋਨ ਆਇਆ ਸੀ, ਉਹਨਾਂ ਨੇ ਪੁੱਛਿਆ ਸੀਗਾ ਅਤੇ ਫਿਰ ਤਾਂ ਉਹਨੇ ਦੱਸਿਆ ਸੀ ਵੀ ਥੋੜ੍ਹੀ ਬਹੁਤੀ ਗੱਲਬਾਤ ਹੋਈ ਸਾਡੀ ਅਤੇ ਪਰ ਸਾਡੀ ਉਹ ਹੋ ਗਈ ਹੈ, ਠੀਕ ਹੋ ਗਿਆ ਵਾ। ਬਸ ਇੰਨਾ ਹੀ ਹੋਇਆ। ਹੋਰ ਮੈਨੂੰ ਉਹ ਤਾਂ ਹੁਣ ਆਏਗਾ ਤਾਂ ਮੈਂ ਪੁੱਛਾਂਗੀ, ਕਾਕਾ ਵੀ ਕੀ ਗੱਲ ਆ, ਤੂੰ ਦੱਸਦਾ ਤਾਂ ਸਹੀ, ਮੈਂ ਤੈਨੂੰ ਸਵੇਰੇ ਸਾਰਾ ਕੁਛ ਪੁੱਛਿਆ, ਦੱਸਿਆ ਵੀ ਆ। ਮੈਨੂੰ ਮਾੜਾ ਜਿਹਾ ਤਾਂ ਹਿੰਟ ਦਿੰਦਾ, ਕਿਉਂਕਿ ਅੱਜ ਤੱਕ ਉਹਨੇ ਕਦੀ ਆਪਣਾ ਮੋਬਾਇਲ ਸਵਿਚ ਆਫ ਨਹੀਂ ਕੀਤਾ, ਬਿਨਾਂ ਦੱਸਿਆ ਮੈਨੂੰ ਕਦੀ ਨਹੀਂ ਕਿਤੇ ਵੀ ਗਿਆ। ਹੁਣ ਪਤਾ ਨਹੀਂ ਯਾਰ ਕੀ ਕੀ ਦਿਮਾਗ 'ਚ ਆਇਆ ਵਾ। ਚੰਗਾ ਭਲਾ ਦਫ਼ਤਰ ਵੀ ਤੁਸੀਂ ਦੇਖੋ ਕੱਢ ਕੇ ਕੈਮਰੇ ਜਾ ਰਿਹਾ ਵਾ, ਠੀਕ ਜਾ ਰਿਹਾ। ਸਮਝ ਨਹੀਂ ਲੱਗਦੀ ਪਈ ਵੀ ਕੀ ਗੱਲ ਆ ਇਹਦੀ, ਕਿੱਥੇ ਕਿਉਂ ਗਿਆ ਵਾ, ਕੀ ਸਟ੍ਰੈਸ ਇੰਨਾ ਇਹਨੇ ਕਿਉਂ ਲਿਆ। ਜੇ ਉਹਨੇ ਸਟ੍ਰੈਸ ਦਿੱਤਾ ਕੁੜੀ ਵਾਲਿਆਂ ਨੂੰ ਤਾਂ ਵੀ ਮੈਨੂੰ ਦੱਸੇ, ਉਹਨੂੰ ਮੇਰੇ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਹੁਣ ਲਗਾਤਾਰ 4 ਦਿਨ ਤੋਂ ਗੁਰਸਿਮਰਨ ਦੇ ਫਾਦਰ ਲੱਭ ਰਹੇ ਨੇ ਉਸਨੂੰ?
ਹਾਂਜੀ, ਸਾਰੇ ਆ ਉਹਦੇ ਫਰੈਂਡ ਸਰਕਲ ਆ, ਦੇਖੋ ਉਸ ਦਿਨ ਦੇ ਇੱਥੇ ਹੀ ਵਿਚਾਰੇ ਦਿਨ ਰਾਤ ਇੱਥੇ ਹੀ ਰਹਿੰਦੇ ਆ। ਸਾਰੇ ਲੱਭਦੇ ਪਏ ਆ, ਕਦੀ ਥਾਣੇ ਜਾ ਰਹੇ, ਸਾਡੇ ਆਸ ਪੜੋਸ ਦੇ ਬੜੇ ਨਾਲ ਕਰ ਰਹੇ, ਸਾਡੀ ਹੈਲਪ ਕਰ ਰਹੇ ਆ। ਦਿਨ ਰਾਤ ਕਦੀ ਸਵੇਰੇ ਆ, ਰਾਤ ਨੂੰ ਜਾ, 12-12 1-1 ਵਜੇ ਤੱਕ ਬੈਠੇ ਅਸੀਂ ਕਰਦੇ ਪਏ। ਸਾਨੂੰ ਕਿਤੇ ਤੇ ਲੱਭੇ, ਇੱਕ ਮਿੰਟ ਸਕਿੰਟ ਕੋਈ ਨਹੀਂ ਫੋਨ ਬੰਦ ਕਰਦਾ। ਵਾਰ ਵਾਰ ਉਹਦੇ ਫੋਨ ਕਾਲਾਂ ਕਰ ਰਹੇ ਆ ਵੀ ਕਿਤੇ ਤੇ ਕਿਸੇ ਦਾ ਚੁੱਕੇਗਾ। ਉਹਨੇ ਸਵਿਚ ਆਫ ਕੀਤੇ ਪਏ ਦੋ ਮੋਬਾਇਲ, ਦੋਨੋਂ ਨੰਬਰ ਸਵਿਚ ਆਫ ਉਹਦੇ ਆ ਰਹੇ ਆ। ਉਸ ਦਿਨ ਤੋਂ, ਸੋਮਵਾਰ ਤੋਂ ਲੈ ਕੇ ਦੁਪਹਿਰ ਤੋਂ, ਮਤਲਬ ਇੱਕ ਸਵਾ ਇੱਕ, ਡੇਢ ਤੋਂ ਵਜੇ ਤੋਂ ਲੈ ਕੇ ਅੱਜ ਤੱਕ ਬੰਦ ਹੀ ਆ।
ਤੁਹਾਨੂੰ ਤਾਂ ਕਾਫੀ ਚਾਅ ਹੋਏਗਾ ਨਾ ਕਿ ਪੁੱਤ ਦਾ ਵਿਆਹ ਸੀਗਾ, ਹੈ ਨਾ, 9 ਮਹੀਨੇ ਕੁੱਖ 'ਚ ਰੱਖਿਆ, ਲਾਡਾਂ ਨਾਲ ਪਾਲਿਆ। ਬੜੇ ਸੁਪਨੇ ਹੁੰਦੇ ਨੇ ਮਾਵਾਂ ਦੇ ਕਿ ਬਈ ਪੁੱਤ ਦਾ ਵਿਆਹ ਕਰਨਾ, ਹੈ ਨਾ, ਸਿਹਰਾ ਸਾਰਾ ਕੁਝ, ਘਰ ਦੇ ਵਿੱਚ ਤਿਆਰੀਆਂ, ਹੈ ਨਾ, ਬੜੇ ਕੁਝ ਸੁਪਨੇ ਸੀਗੇ। ਲੇਕਿਨ ਹੁਣ 4 ਦਿਨ ਤੋਂ ਜਦੋਂ ਪੁੱਤ ਲਾਪਤਾ ਹੈ ਤਾਂ ਕਾਫੀ ਬੁਰਾ ਹਾਲ ਹੋਏਗਾ ਘਰੇ।
ਹੋਰ ਜੀ, ਇਹਦੀ ਸਿਸਟਰ, ਕਜ਼ਨ ਸਿਸਟਰ ਆ, ਸਾਰੀਆਂ ਨੂੰ ਇਹਨਾਂ ਨੂੰ ਹੈਗਾ ਵੀ ਅਸੀਂ ਕੀ ਕਰਨਾ ਵਾ, ਵੀ ਤਾਈ ਜੀ ਇੱਦਾਂ ਕਰਨਾ ਵਾ, ਵੈਰੀ ਵੀਰ ਦੇ ਵਿਆਹ 'ਚ ਇੱਦਾਂ ਕਰਨਾ ਵਾ, ਆਹ ਕਰਾਂਗੇ, ਇਹ ਪਾਵਾਂਗੇ, ਸਾਰੀ ਡਿਸਾਈਡ। ਅਸੀਂ ਤਾਂ ਬਾਜ਼ਾਰ ਜਾਣ ਤੋਂ ਸੋਚ ਰਹੇ, ਕਦੋਂ ਕਿੰਨੇ ਦਿਨਾਂ ਦੀ ਮੈਨੂੰ ਕਹਿ ਰਹੀ ਹੈ, ਤਾਈ ਬਾਜ਼ਾਰ ਚੱਲਣੀ।
ਗੁਰਸਿਮਰਨ ਤੋਂ ਇਲਾਵਾ ਵੀ ਪਰਿਵਾਰ ਦੇ ਵਿੱਚ ਹੋਰ ਬੱਚੇ ਹੈਗੇ ਸੀਗੇ ਜੀ?
ਨਹੀਂ ਜੀ, ਪਹਿਲਾਂ ਇਹਦੀ ਸਿਸਟਰ, ਉਹਦੀ ਤੇ ਡੈਥ ਹੋ ਗਈ ਬਹੁਤ ਦੇਰ ਪਹਿਲਾਂ, ਹਾਰਟ ਪੇਸ਼ੈਂਟ ਸੀਗੀ ਉਹ।
ਅੱਛਾ।
ਉਹ ਹੋ ਗਏ 16, 15-16 ਸਾਲ ਹੋ ਗਏ ਐਕਸਪਾਇਰ ਹੋਏ ਨੂੰ।
ਹੂੰ
ਸਾਡੇ ਲਈ ਤਾਂ ਇਹੀ ਇੱਕੋ ਇਕੱਲਾ ਹੈਗਾ ਬਸ, ਜਾਂ ਇਹਦੇ ਕਜ਼ਨ ਸਿਸਟਰ ਹੈ, ਦੇਖੋ ਹੈਗੀਆਂ
ਹੂੰ।
ਉਹ ਬਸ, ਹੋਰ ਤਾਂ ਕੋਈ ਨਹੀਂ ਆ। ਅਸੀਂ ਇਹੀ ਸਾਰੇ ਪਰੇਸ਼ਾਨ ਹੋ ਰਹੇ। ਦਾਦੀ ਇਹਦੇ ਨੂੰ ਅਸੀਂ ਤੱਕ ਅਜੇ ਤੱਕ ਦੱਸਿਆ ਨਹੀਂ ਆ ਵੀ ਕਿੱਥੇ ਆ ਜੀ। ਉਹ ਪੁੱਛਦੇ, ਅਸੀਂ ਉਹਨਾਂ ਨੂੰ ਦੱਸ ਨਹੀਂ ਰਹੇ ਅਜੇ ਵੀ ਕਿੱਥੇ ਆ। ਉਹੀ ਕਹਿ ਰਹੇ ਵੀ ਗਿਆ, ਆ ਜਾਏਗਾ, ਕੰਮ 'ਤੇ ਗਿਆ, ਆ ਜਾਏਗਾ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ ਪਰਿਵਾਰ ਦੀ ਤਸਵੀਰ ਹੈ, ਕਿਉਂਕਿ ਪੂਰਾ ਬੇਬਸ ਹੋ ਚੁੱਕਿਆ ਪਰਿਵਾਰ ਅੱਜ ਆਪਣੇ ਪੁੱਤ ਨੂੰ ਉਡੀਕ ਰਿਹਾ। ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ ਗੁਰਸਿਮਰਨ ਦਾ, 28 ਸਾਲਾਂ ਦੀ ਉਮਰ ਹੈ, ਲੇਕਿਨ ਵਿਆਹ ਤੋਂ ਪਹਿਲਾਂ ਹੀ ਗੁਰਸਿਮਰਨ ਜਿਹੜਾ ਹੈ ਉਹ ਲਾਪਤਾ ਹੋ ਜਾਂਦਾ ਹੈ, ਜਿਸ ਨੂੰ ਲੱਭਣ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਿਵਾਰ ਨੇ ਥਾਣੇ ਵੀ ਪਹੁੰਚ ਕੀਤੀ ਹੈ, ਪੁਲਿਸ ਵੀ ਜਿਹੜੀ ਆਪਣੇ ਤਰੀਕੇ ਦੇ ਨਾਲ ਜਿਹੜੀ ਹੈ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਪਰਿਵਾਰ ਜਿਹੜਾ ਆਪਣੇ ਪੱਧਰ ਦੇ ਉੱਪਰ ਵੀ ਜਿਹੜਾ ਮਨੀਕਰਨ ਸਾਹਿਬ ਦੇ ਵਿੱਚ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ। ਜੇਕਰ ਕਿਸੇ ਨੂੰ ਵੀ ਇਸ ਤਸਵੀਰ ਦੇ ਵਿੱਚ ਜੋ ਨੌਜਵਾਨ ਦਿਖ ਰਿਹਾ ਹੈ, ਜੇਕਰ ਕਿਤੇ ਮਿਲਦਾ ਹੈ ਤਾਂ ਪਰਿਵਾਰ ਨੂੰ ਜ਼ਰੂਰ ਦੱਸਿਆ ਜਾਵੇ, ਕਿਉਂਕਿ ਪਰਿਵਾਰ ਦਾ ਜਿਹੜਾ ਕਾਫੀ ਬੁਰਾ ਹਾਲ ਜਿਹੜਾ ਉਹ ਹੋਇਆ ਪਿਆ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕਬੋਚ, jagbani ਟੀਵੀ, ਪਟਿਆਲਾ।